ਸਿਆਂ, ਜੇ ਕੋਈ ਕਸਰ ਬਾਕੀ ਰਹਿ ਗਈ ਤਾਂ ਉਹ ਵੀ ਪੂਰੀ ਕਰ ਲਾ, ਤੈਨੂੰ ਉਸ ਦਿਨ ਹੀ ਕਿਹਾ ਸੀ। ਮੇਰੇ ਨਾਲ ਭੈਣਾਂ ਬੈਠੀਆਂ ਨੇ, ਪਿਛਲੇ ਪਾਸੇ ਭਰਾ ਖੜਾ, ਇਧਰ ਬਾਪੂ ਬੈਠਾ, ਸਰਪੰਚ ਬੈਠਾ, ਸਾਰੀ ਉਹ ਪੰਚਾਇਤ ਬੈਠੀ ਹੈ, ਸਾਰੇ ਇੱਕ ਥਾਂ ਹੀ ਬੈਠੇ ਆ। ਜਿਹੜਾ ਮੁਕੱਦਮਾ ਤਿੰਨ ਸੌ ਸੱਤ ਦਾ ਇਰਾਦਾ ਕਤਲ ਦਾ, ਵੀ ਕਤਲ ਕਰਨ ਦੇ ਇਰਾਦੇ ਨਾਲ ਉੱਥੇ ਪੁਲਿਸ ਨਾਲ ਆਹ ਕਰਤਾ, ਪੁਲਿਸ ਨਾਲ ਉਹ ਕਰਤਾ, ਗੱਡੀਆਂ ਦੀ ਭੰਨ ਤੋੜ ਕਰਤੀ ਜੀ, ਜੋ ਤੁਸੀਂ ਕੀਤਾ, ਅਠਾਰਾਂ ਨੰਬਰ ਮੁਕੱਦਮਾ ਧਨੌਲੇ ਥਾਣੇ 'ਚ ਦਰਜ ਕੀਤਾ। ਸੋ ਆ ਜਾ, ਜੇ ਹਲੇ ਵੀ ਤੇਰਾ ਢਿੱਡ ਨਹੀਂ ਭਰਿਆ, ਭਾਨੇ ਨੂੰ ਅੰਦਰ ਰੱਖ ਕੇ, ਭਾਨੇ ਨੂੰ ਕਟਾ ਕੇ, ਜਲੀਲ ਕਰਾ ਕੇ, ਵੀਡੀਓ ਉਹਦੀਆਂ ਦੇਖ ਕੇ ਬਣਾ ਕੇ ਹਲੇ ਵੀ ਤੇਰਾ ਨਹੀਂ ਸਬਰ ਭਰਿਆ, ਇੱਕ ਪਾਸੇ ਤੇਰੀ ਪੁਲਿਸ, ਤੇਰਾ ਡੀਜੀਪੀ ਅਰਪਿਤ ਸ਼ੁਕਲਾ, ਤੇਰਾ ਏਡੀਜੀਪੀ ਜਸਕਰਨ Singh, ਡੀਆਈਜੀ ਭੁੱਲਰ, ਏਡੀਜੀਪੀ ਗੁਰਿੰਦਰ ਢਿੱਲੋਂ, ਤੇਰੇ ਚਾਰ ਅਫਸਰ ਦਸਤਖਤ ਕਰਕੇ ਤਿੰਨ ਤਰੀਕ ਨੂੰ ਲਿਖਤੀ ਸਮਝੌਤਾ ਦੇ ਕੇ ਜਾਂਦੇ ਆ, ਬੋਲ ਕੇ ਜਾਂਦੇ ਆ ਬਹੁਤ ਵੱਡੇ ਇਕੱਠ ਦੇ ਵਿੱਚ ਕਿ ਦਸ ਤਰੀਕ ਤੱਕ ਅਸੀਂ ਭਾਨੇ ਨੂੰ ਬਾਹਰ ਲਿਆ ਕੱਢ ਦਿਆਂਗੇ। ਪਰ ਉਸੇ ਤਿੰਨ ਤਰੀਕ ਨੂੰ ਹੱਥ ਨੇ ਸਾਢੇ ਕੁ ਪੰਜ ਦਾ ਸਮਾਂ ਹੁੰਦਾ ਹੈ ਤੇ ਸਾਡੇ ਸਾਰਿਆਂ ਦੇ ਉੱਤੇ ਮੁਕੱਦਮਾ, ਵਿੱਚ ਲੱਖਾ ਸਿਧਾਣਾ, ਵਿੱਚ ਭਾਨੇ ਸਿੱਧੂ ਦੀਆਂ ਦੋਨੇ ਭੈਣਾਂ, ਵਿੱਚ ਭਾਨੇ ਸਿੱਧੂ ਦਾ ਬਾਪੂ, ਭਾਨੇ ਦਾ ਭਰਾ, ਭਾਨੇ ਦੇ ਪਿੰਡ ਦਾ ਸਰਪੰਚ, ਭਾਨੇ ਦੇ ਪਿੰਡ ਦੀ ਪੰਚਾਇਤ, ਜਿੰਨੇ ਬੰਦੇ ਵੀ ਲੱਗੇ ਹੋਏ ਸੀਗੇ ਪਿੰਡ ਕੋਟ ਦੁੰਨੇ ਤੋਂ ਲੈ ਕੇ ਜਾਂ ਹੋਰ ਪਿੰਡਾਂ ਚੋਂ, ਸਾਰਿਆਂ ਦੇ ਉੱਤੇ ਬਾਏ ਨੇਮ ਤਿੰਨ ਸੌ ਸੱਤ ਤੇ ਹੋਰ ਗਿਆਰਾਂ ਧਾਰਾਵਾਂ ਲਾ ਕੇ ਮੁਕੱਦਮਾ ਜਿਹੜਾ ਉਹ ਤੁਸੀਂ ਦਰਜ ਕੀਤਾ ਥਾਣੇ ਧਨੌਲੇ 'ਚ। ਪਰ ਇੱਕ ਤੂੰ ਬਹੁਤ ਵੱਡਾ ਵਹਿਮ ਪਾਲੀ ਬੈਠਾ, ਇਹ ਮੈਂ ਪਹਿਲੇ ਦਿਨ ਤੋਂ ਗੱਲ ਕਹਿੰਦਾ ਆ ਰਿਹਾ, ਇਹ ਜੇ ਤੂੰ ਨਹੀਂ ਪੜਿਆ ਤਾਂ ਪੜ੍ਹ ਲਈ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਇਹ ਤੇਰੇ ਪਰਚਿਆਂ ਦੇ ਨਾਲ ਅਸੀਂ ਦਬਾ ਦੱਬਣ ਵਾਲੀ ਦਬਣ ਵਾਲੀ ਨਹੀਂ ਆ। ਇਹ ਜਿਹੜੀ ਤੂੰ ਰਾਜਨੀਤੀ ਖੇਡ ਰਿਹਾ ਨਾ ਕਿ ਪਰਚਿਆਂ ਦੀ ਰਾਜਨੀਤੀ ਪਾ ਕੇ ਲੋਕਾਂ ਨੂੰ ਡਰਾ ਕੇ ਧਮਕਾ ਕੇ ਤੂੰ ਆਵਾਜ਼ ਬੰਦ ਕਰ ਦੇਗਾ, ਇਹ ਹੋਣਾ ਨਹੀਂ। ਇਹ ਜੇ ਤੈਨੂੰ ਪੰਜਾਬ ਦਾ ਇਤਿਹਾਸ ਪੜ੍ਹ ਕੇ ਨਹੀਂ ਪਤਾ ਲੱਗਿਆ ਤੇ ਫਿਰ ਤੈਨੂੰ ਪਤਾ ਨਹੀਂ ਲੱਗਣਾ। ਤੂੰ ਅੰਨਾ ਹੋ ਗਿਆ, ਅਸਲ ਤਾਕਤ ਇੰਨੀ ਤੇਰੇ ਕੋਲ ਆ ਗਈ, ਪਾਵਰ ਦੇ ਨਸ਼ੇ 'ਚ ਅੰਨਾ ਹੋ ਗਿਆ, ਦਿਖਦਾ ਹੀ ਕੱਖ ਨਹੀਂ ਤੈਨੂੰ ਯਾਰ। ਆ ਆ ਕੋਈ ਦਲੀਲ ਆ ਯਾਰ? ਇਹ ਕੁੜੀ ਵਿਚਾਰੀ ਸਰਕਾਰੀ ਸਕੂਲ ਦੇ ਵਿੱਚ, ਪ੍ਰਾਇਮਰੀ ਸਰਕਾਰੀ, ਇਹ ਉਸ ਦਿਨ ਮੌਕੇ ਦੇ ਉੱਤੇ ਡਿਊਟੀ ਤੇ ਹਾਜ਼ਰ ਆ, ਸਕੂਲ 'ਚ ਪੜ੍ਹਾਉਣ ਗਈ ਆ ਤਿੰਨ ਤਰੀਕ ਨੂੰ, ਇਹਦੀ ਹਾਜ਼ਰੀ ਲੱਗੀ ਹੋਈ ਆ ਰਜਿਸਟਰ ਦੇ ਉੱਤੇ ਬਕਾਇਦਾ ਤੌਰ ਤੇ ਸਕੂਲ 'ਚ।
ਤੇ ਤੁਸੀਂ ਇਹ ਤੇ ਵੀ ਚੱਕ ਕੇ ਪਰਚਾ ਦੇਤਾ। ਇੱਕ ਭੈਣ ਘਰੇ ਆਓ ਤੇ ਵੀ ਪਰਚਾ ਦੇਤਾ, ਬਾਪੂ ਘਰੇ ਆਓ ਤੇ ਵੀ ਪਰਚਾ ਦੇਤਾ। ਸਾਡੇ ਤੇ ਦੇ ਦਿੰਦਾ, ਤੈਨੂੰ ਪਤਾ ਹੈ ਸਾਡੀ ਆਵਾਜ਼ ਦੱਬਣ ਨੂੰ, ਸਾਡੇ ਦੇਣ ਦਾ ਕੋਈ ਗੱਲ ਨਹੀਂ, ਪਰ ਯਾਰ ਤੂੰ ਇੱਥੋਂ ਤੱਕ ਆ ਜਾਏਗਾ। ਅਸੀਂ ਸੁਣਦੇ ਰਹੇ ਆ ਵੀ ਕਿਵੇਂ ਜ਼ਕਰੀਆ ਖਾਨ ਵਰਗੇ, ਕਿਵੇਂ ਅਬਦਾਲੀ ਵਰਗੇ, ਮੱਸੇ ਰੰਗੜ ਵਰਗੇ ਸਾਡੀਆਂ ਧੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ, ਕਿਵੇਂ ਬੇਅੰਤੇ ਬੁੱਚੜ ਵਰਗਿਆਂ ਨੇ ਸਾਡੀਆਂ ਧੀਆਂ ਭੈਣਾਂ ਥਾਣਿਆਂ 'ਚ ਰੋਲੀਆਂ ਸੀ, ਨੰਗੀਆਂ ਕਰ ਕਰਕੇ ਬੇਪੱਤੀਆਂ ਕੀਤੀਆਂ ਸੀ। ਉਹੀ ਰਾਹ ਤੂੰ ਫੜ ਲਿਆ। ਕਿਹੜੀ ਗੱਲੋਂ ਜ਼ਕਰੀਏ ਖਾਨ ਤੇ ਮੱਸੇ ਰੰਗੜ ਦੇ ਬੇਅੰਤੇ ਬੁੱਚੜ ਨਾਲੋਂ ਘੱਟ ਆ ਤੂੰ ਦੱਸ ਯਾਰ? ਇੱਕ ਬੰਦੇ ਦੇ ਮਗਰ ਤੂੰ ਇੰਨਾ ਹੱਥ ਧੋ ਕੇ ਪੈ ਗਿਆ ਵੀ ਉਹਦੇ ਪਰਿਵਾਰ ਨੂੰ ਵੀ ਮਾਰਨ ਤੇ ਆ ਗਿਆ ਯਾਰ। ਇਸ ਕਰਕੇ ਤੈਨੂੰ ਬਾਨਵੇਂ ਬੰਦੇ ਜਿਤਾ ਕੇ ਭੇਜਿਆ ਪੰਜਾਬ ਦੇ ਲੋਕਾਂ ਨੇ। ਸੋ ਜੇ ਯਾਰ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਬਾਈ, ਜੇ ਰਾਜਾ ਹੀ ਪਰਜਾ ਤੇ ਜ਼ੁਲਮ ਕਰਨ ਲੱਗ ਜੇ, ਇਨਸਾਫ ਲੈਣ ਕੋਈ ਕਿੱਥੇ ਜਾਊਗਾ? ਪਰ ਰਾਜੇ ਦੇ ਖਿਲਾਫ ਬਗਾਵਤਾਂ ਵੀ ਹੁੰਦੀਆਂ ਤੇ ਸਾਡਾ ਖੂਨ ਵੀ ਬਾਗੀ ਆ, ਉਹੀ ਖੂਨ ਰਗਾਂ ਸਾਡੇ ਚੱਲਦਾ ਉਹਨਾਂ ਯੋਧਿਆਂ ਦਾ। ਜੇ ਤੇਰੇ ਦਿਮਾਗ 'ਚ ਇਹ ਆ ਵੀ ਮੈਂ ਐਂ ਦੱਬ ਲੂੰ, ਇਹਦਾ ਤੂੰ ਪੱਤਾ ਹੀ ਪਾੜ ਦੇ। ਦੇ ਪਰਚੇ ਅਸੀਂ ਤਿਆਰ ਆ, ਸੱਟ ਜੇਲ੍ਹਾਂ ਅਸੀਂ ਤਿਆਰ ਆ, ਮਰਵਾ ਦੇ। ਸਿਵਿਆਂ 'ਚ ਪਏ ਪਏ ਵੀ ਆ ਕੇ ਬੋਲਾਂਗੇ, ਸਿਵਿਆਂ 'ਚ ਪਿਆਂ ਦੀ ਵੀ ਆਵਾਜ਼ ਗੂੰਜੂਗੀ ਜੇ ਤੇਰੇ ਦਿਮਾਗ 'ਚ ਇਹ ਗਲਤ ਫਹਿਮੀਆਂ ਕੱਢ ਦੇ। ਇਹ ਸਦਾ ਨਹੀਂ ਰਹਿੰਦੀਆਂ ਹੁੰਦੀਆਂ, ਇਹ ਪਾਵਰਾਂ ਪੂਵਰਾਂ ਤਾਕਤਾਂ ਸਦਾ ਨਹੀਂ ਰਹਿੰਦੀਆਂ ਹੁੰਦੀਆਂ। ਹੱਦ ਹੋ ਗਈ ਯਾਰ, ਥੁੱਕ ਕੇ ਚੱਟਣ ਵਾਲੀ ਗੱਲ ਤੁਸੀਂ ਆਏ ਖੜੇ ਹੋ। ਬਿਲਕੁਲ ਵਿੱਚ ਬੰਦੇ ਕਹਿੰਦੇ ਸੀ ਕਿ ਸਾਨੂੰ ਹਲੇ ਯਕੀਨ ਸੀਗਾ, ਦਸ ਤਰੀਕ ਦਾ ਸਮਾਂ ਤੁਸੀਂ ਦਿੱਤਾ, ਅਸੀਂ ਦਸ ਤੱਕ ਬਿਲਕੁਲ ਚੁੱਪ ਆ ਵੀ ਕੋਈ ਗੱਲ ਨਹੀਂ, ਤੁਸੀਂ ਛੱਡੋ ਬੰਦਾ ਸਾਡਾ, ਤੁਸੀਂ ਸਮਾਂ ਲੈ ਕੇ ਗਏ ਆ, ਅਸੀਂ ਤੁਹਾਡੇ ਭਰੋਸੇ ਦੇ ਉੱਤੇ, ਤੁਹਾਡੇ ਵੱਡੇ ਅਫਸਰਾਂ ਦੇ ਭਰੋਸੇ ਦੇ ਉੱਤੇ ਸਮਾਂ ਦਿੱਤਾ ਦਸ ਤਰੀਕ ਦਾ ਵੀ ਦਸ ਤਰੀਕ ਤੱਕ ਅਸੀਂ ਭਾਨੇ ਦੇ ਪਰਚੇ ਡਿਸਚਾਰਜ ਕਰਕੇ ਉਹਨੂੰ ਬਾਹਰ ਕੱਢ ਦਿਆਂਗੇ। ਪਰ ਜੇ ਨਹੀਂ, ਉਦੋਂ ਉਦੋਂ ਪਹਿਲਾਂ ਹੀ ਸ਼ੁਰੂ ਕਰਤਾ ਕੰਮ, ਯਾਨੀ ਵਿਉਂਤਬੰਦੀ ਤੁਹਾਡੀ ਪਹਿਲਾਂ ਹੀ ਸੀਗੀ, ਇਹ ਤਿੰਨ ਤੋਂ ਹੀ ਸੀਗੀ, ਉਦੋਂ ਵੀ ਪਹਿਲਾਂ ਦੀ ਬਣੀ ਸੀ ਵੀ ਕਿਸੇ ਵੀ ਤਰੀਕੇ ਨਾਲ ਇਹ ਬੰਦੇ ਬਾਹਰ ਨਹੀਂ ਨਿਕਲਣ ਦੇਣੇ, ਭਾਨਾ ਬਾਹਰ ਨਹੀਂ ਆਉਣ ਦੇਣਾ। ਜਿਹੜਾ ਲਾਂਬੂ ਤੂੰ ਲਾ ਰਿਹਾ ਪੰਜਾਬ 'ਚ, ਅੱਗ ਜਿਹੜੀ ਤੂੰ ਲਾ ਰਿਹਾ, ਜਿਹੜੀ ਭੱਠੀ ਦੇ ਵਿੱਚ ਤੂੰ ਝੋਕ ਰਿਹਾ ਪੰਜਾਬ ਦੀ ਜਵਾਨੀ ਨੂੰ ਬਲਦੇ ਬੂਥੇ ਦੇ ਰਿਹਾ ਤੇ ਸ਼ਿਕਾਰ ਖੇਡਣ ਲਈ ਤੂੰ ਤਿਆਰੀਆਂ ਕਰ ਰਿਹਾ ਸੈਂਟਰ ਨਾਲ ਮਿਲ ਕੇ। ਐ ਨਹੀਂ ਪਤਾ ਕੱਲ ਨੂੰ ਫੋਰਸਾਂ ਮੰਗਾ ਲਿਆ ਇੱਥੇ, ਜਿਵੇਂ ਉਦੋਂ ਆਪਣੇ ਅੰਮ੍ਰਿਤਪਾਲ ਵੇਲੇ ਬੁਲਾਈਆਂ ਸੀਗੀਆਂ। ਠੀਕ ਹੈ, ਹੁਣ ਤੇਰਾ ਸਾਡੇ ਤੇ ਵੀ ਐਨਐਸਏ ਲਾਉਣ ਦਾ ਇਰਾਦਾ ਲਾ ਦੇ, ਕਸਰ ਨਾ ਰਹੇ। ਜਿੰਨੇ ਤੈਨੂੰ ਚੁੱਭਦੇ ਆ, ਰੜਕਦੇ ਆ, ਕੋਈ ਪੱਤਰਕਾਰ ਆ, ਕੋਈ ਹੋਰ ਆ ਬੋਲਣ ਵਾਲਾ ਬੰਦਾ, ਐਨਐਸਏ ਲਾ, ਡਿਬਰੂਗੜ੍ਹ ਸਿੱਟ ਦੇ ਚੱਕ ਕੇ, ਕੋਈ ਬੰਦਾ ਨਾ ਛੱਡੀ। ਪਰ ਤੈਨੂੰ ਫੇਰ ਵੀ ਲੋਕ ਜਵਾਬ ਦੇਣਗੇ। ਇੱਥੇ ਦਾ ਨੌਜਵਾਨ ਵੀ, ਇੱਥੋਂ ਦਾ ਜਵਾਕ ਵੀ, ਇੱਥੋਂ ਦਾ ਬਜ਼ੁਰਗ ਵੀ, ਸਾਡੀਆਂ ਮਾਵਾਂ ਵੀ ਇਹ ਭੁਲੇਖਾ ਨਾ ਰੱਖੀ ਕਿ ਇਹ ਤਾਂ ਬਈ ਅਸੀਂ ਪਰਚਿਆਂ ਦੀ ਰਾਜਨੀਤੀ ਦੱਬ ਲਾਂਗੇ। ਕੋਈ ਗੱਲ ਨਹੀਂ, ਅਸੀਂ ਤਿਆਰ ਆ, ਭੇਜ ਆਪਦੀ ਪੁਲਿਸ ਫੋਰਸ, ਅਸੀਂ ਸਾਰੇ ਇਸ ਵੇਲੇ ਇਕੱਠੇ। ਤੈਨੂੰ ਪਾਸੇ ਆਸੇ ਰੇਡ ਮਾਰਨ ਦੀ ਲੋੜ ਨਹੀਂ ਪੈਣੀ ਵੀ ਸਿਧਾਣਿਆਂ ਨੂੰ ਭੱਜੇਗਾ, ਕਿਸੇ ਹੋਰ ਪਿੰਡਾਂ ਨੂੰ ਭੱਜੇਗਾ। ਅਸੀਂ ਇੱਥੇ ਹੀ ਬੈਠੇ ਆ, ਕੋਟ ਦੁੰਨੇ ਭਾਨੇ ਦੇ ਘਰੇ ਬੈਠੇ ਆ, ਭੈਣਾਂ ਵੀ ਬੈਠੀਆਂ, ਬਾਪੂ ਵੀ ਬੈਠਾ, ਭਰਾ ਵੀ ਬੈਠਾ, ਪੰਚਾਇਤ ਵੀ ਬੈਠੇ, ਜਿੰਨਿਆਂ ਦੇ ਪਰਚੇ ਸਾਰੇ ਬੈਠੇ ਅਸੀਂ।
ਤੂੰ ਭੇਜ ਦੇ ਸਾਨੂੰ, ਚੁਕਾ ਲਾ ਜਿਹੜੀ ਧਾਰਾ ਤੇਰੀ ਕੋਈ ਰਹੇਗੀ, ਕਰ ਸੈਂਟਰ ਨਾਲ ਗੱਲ। ਤਿਆਰ ਤਾਂ ਤੂੰ ਹੋਈ ਬੈਠਾ, ਸ਼ੁਰੂ ਤੋਂ ਤੂੰ ਕੰਮ ਕਰ ਹੀ ਲਿਆ। ਜਿਹੜੇ ਤੂੰ ਟਰੈਕਟਰ ਬਣਾਏ ਆ, ਬੁਲਟ ਪ੍ਰੂਫ ਟਰੈਕਟਰ, ਗੈਂਗਸਟਰਾਂ ਦਾ ਕਹਿ ਕੇ ਬਹਾਨਾ ਤੁਸੀਂ ਗੋਲੀਆਂ ਮਾਰਨ ਲੱਗੇ, ਐਨਕਾਊਂਟਰ ਕਰਨ ਲੱਗੇ, ਸ਼ੁਰੂ ਦਾ ਕੰਮ ਤੁਸੀਂ ਕਰ ਲਿਆ। ਉਹ ਤਾਂ ਤੂੰ ਉਧਰ ਉਧਰ ਤੂੰ ਤੁਰ ਪਿਆ, ਉਹ ਰਾਹ ਤੁਰ ਪਿਆ, ਫੜ ਲਿਆ ਤੂੰ ਉਹ ਰਾਹ। ਪਰ ਤੇਰੇ ਵਰਗੇ ਕੰਧਾਂ ਟੱਕਰਾਂ ਮਾਰ ਮਾਰ ਰੋਂਦੇ ਹੁੰਦੇ ਆ, ਕਮਲੇ ਹੋ ਜਾਂਦੇ ਹੁੰਦੇ ਆ। ਇੱਥੇ ਕਿਹਦਾ ਹਾਲ ਨਹੀਂ ਅੱਗੇ ਮਾੜਾ ਹੋਇਆ? ਅੱਜ ਦੇਖ ਲਾ ਰੁਲਦੇ ਨੇ ਜਿਹੜੇ ਬੰਦਿਆਂ ਨੇ ਉਸ ਸਮੇਂ। ਸੋ ਮੈਂ ਕਹੂੰਗਾ ਦੋ ਸ਼ਬਦ ਭੈਣ ਵੀ ਆਪਣੀ ਭੈਣੇ ਬੋਲ ਕੋਈ।
ਵਾਹਿਗੁਰੂ ਜੀ ਕਾ। ਇਹ ਬਿਲਕੁਲ ਮਤਲਬ ਕਿ ਧੱਕਾ ਹੋ ਰਿਹਾ ਹੈਗਾ, ਧੱਕੇ ਦੀ ਰਾਜਨੀਤੀ ਹੋ ਰਹੀ ਹੈ। ਅਸੀਂ ਇੱਕ ਡੈਮੋਕ੍ਰੇਸੀ 'ਚ ਨਹੀਂ ਰਹਿ ਰਹੇ, ਅਸੀਂ ਇੰਡੀਅਨ ਡੈਮੋਕ੍ਰੇਸੀ 'ਚ ਅਸੀਂ ਆਪਦੀ ਰਿਪਬਲਿਕ ਦਾ ਮਤਲਬ ਕਿ ਦੇਸ਼ ਦੇ ਵਾਸੀ ਹੋ ਕੇ ਤਾਂ ਅਸੀਂ ਆਪਣੀ ਸੁਤੰਤਰਤਾ ਨਾਲ ਜੌਬ ਕਰ ਸਕੀਏ, ਸਾਡੇ ਤੇ ਕੋਈ ਮਤਲਬ ਪ੍ਰੈਸ਼ਰ ਨਾ ਹੋਵੇ, ਕਿਉਂਕਿ ਅਸੀਂ ਆਰਾਮ ਨਾਲ ਇੱਕ ਵਧੀਆ ਆਪਦੀ ਅਹ, ਰਹਿ ਜੋ- ਮਤਲਬ ਕਿ ਜੌਬ ਕਰ ਸਕੀਏ ਔਰ ਆਪਣੇ ਕੰਮਾਂ ਧੰਦਿਆਂ ਨੂੰ ਇੱਕ ਸੁਤੰਤਰ ਹੋ ਕੇ ਇੱਕ ਡੈਮੋਕ੍ਰੇਸੀ ਤੇ ਆਵੇ ਸਾਡਾ ਜਿਹੜਾ ਦੇਸ਼ ਹੈ। ਅਸੀਂ ਚਾਹੁੰਦੇ ਹਾਂ ਵੀ ਅਸੀਂ ਸਾਰੇ ਮਤਲਬ ਕਿ ਡੈਮੋਕ੍ਰੇਸੀ 'ਚ ਰਹੀਏ।
ਭੈਣੇ ਤੂੰ ਇੰਨੀ ਗੱਲ ਦੱਸ, ਜਿੱਦੇ ਜਿੱਦੇ ਤੂੰ ਉਹਦੇ ਉਹਦੇ ਤੂੰ ਸਕੂਲ 'ਚ ਸੀ?
ਹਾਂਜੀ, ਮੈਂ ਆਪਦੀ ਜੌਬ ਤੇ ਸੀ ਬਿਲਕੁਲ। ਮੈਂ ਅ, ਆਪਣੇ ਘਰ ਸੀਗੀ, ਸਹੁਰੇ ਘਰ ਤੋਂ ਮੈਂ ਜੌਬ ਤੇ ਗਈ ਹਾਂ, ਜੌਬ ਤੋਂ ਮੈਂ ਆਪਣੇ ਫਿਰ ਘਰ ਆਈ ਹਾਂ। ਪੂਰਾ ਟਾਈਮ ਮੈਂ ਆਪਣੀ ਜੌਬ ਤੇ ਰਹੀ ਹਾਂ।
ਸ਼ਰਮ ਕਰੋ, ਸ਼ਰਮ ਕਰੋ। ਮਾੜੇ ਮੋਟੇ ਆਟੇ ਦਾ ਆਪਣੇ ਇੱਥੋਂ ਤਾਂ ਲੱਗ ਜਾਂਦਾ ਹੁੰਦਾ ਯਾਰ। ਉਹੋ ਜਿਹਾ ਪੁਲਿਸ ਵਾਲੇ ਆ, ਹੱਦ ਹੋ ਗਈ ਯਾਰ ਤੁਹਾਡੀ। ਤੇ ਅੰਦਰੋਂ ਮਾੜਾ ਮੋਟਾ ਤਾਂ ਸ਼ਰਮ ਕਰ ਲਓ, ਅੱਖਰ ਚਾਰ ਲਿਖਣ ਵੇਲੇ ਹੀ ਸੋਚ ਲਿਆ ਕਰੋ ਯਾਰ। ਤੁਹਾਡੇ ਘਰੇ ਵੀ ਧੀਆਂ ਭੈਣਾਂ, ਤੁਸੀਂ ਪਰਿਵਾਰਾਂ ਵਾਲੇ ਹੋ ਯਾਰ, ਜਵਾਕ ਜੱਲੇ ਵਾਲੇ ਹੋ ਯਾਰ। ਇੱਥੋਂ ਤੱਕ ਗਿਰ ਜਾਂਦੇ ਆ ਆਪਾਂ ਸਿਰਫ ਫੋਕੀ ਬੱਲੇ ਬੱਲੇ ਦੇ ਵਾਹ ਵਾਹ ਕਰਾਉਣ ਦੇ ਮਾਰੇ, ਆਪਦੇ ਵੱਡੇ ਅਫਸਰਾਂ ਤੋਂ ਤੇ ਸਰਕਾਰ ਤੋਂ ਥਾਪੀਆਂ ਲੈਣ ਦੇ ਮਾਰੇ ਵੀ ਆਪਾਂ ਕੋਈ ਸੱਚਾ ਝੂਠਾ ਦੇਖਦੇ ਨਹੀਂ। ਆਹ ਦੇਖ ਲਓ ਤੁਹਾਡੇ ਸਾਹਮਣੇ ਉਹ ਰੁਲਦੇ, ਦੇਖ ਲਓ ਕਿਵੇਂ ਅੱਜ ਜਿਨ੍ਹਾਂ ਨੇ ਅੱਸੀ ਨੱਬੇ ਦੇ ਦੌਰ ਦੇ ਵਿੱਚ ਝੂਠੇ ਮੁਕਾਬਲੇ ਬਣਾ ਬਣਾ ਮਾਰਿਆ ਨਾ, ਲੋਕਾਂ ਦਾ ਤਸ਼ੱਦਦ ਕੀਤਾ, ਉਹਨਾਂ ਦੇ ਪਰਿਵਾਰਾਂ ਦਾ ਹਾਲ ਦੇਖ ਲਓ, ਉਹਨਾਂ ਦਾ ਆਪਣਾ ਹਾਲ ਦੇਖ ਲਓ ਕੀ ਹੋਇਆ ਫਿਰਦਾ, ਕਿਵੇਂ ਕੰਧਾਂ ਟੱਕਰਾਂ ਮਾਰਦੇ ਫਿਰਦੇ ਨੇ, ਕਿਵੇਂ ਪਰਿਵਾਰਾਂ ਦੇ ਪਰਿਵਾਰਾਂ ਦੇ ਤਬਾਹ ਹੋਏ ਨੇ। ਇਹ ਦੇਣੀਆਂ ਆਉਂਦੀਆਂ ਬਈ। ਠੀਕ ਆ, ਤੁਹਾਡੇ ਕੋਲ ਪਾਵਰ ਹੈ, ਪਰ ਜਿਹੜੀ ਪਾਵਰ ਉੱਪਰ ਬੈਠੀ ਆ ਉਹ ਉਹ ਤੋਂ ਡਰੋ। ਉਹਦੀ ਡਾਂਗ ਜਦੋਂ ਪੈਂਦੀ ਆ ਨਾ, ਉਹ ਆਵਾਜ਼ ਨਹੀਂ ਕਰਦੀ। ਤੇ ਇਨਸਾਫ ਹੋਣਾ ਇੱਥੇ ਹੀ ਹੋਣਾ ਹੁੰਦਾ, ਧਰਤੀ ਤੇ ਇੱਥੇ ਹੀ ਹੋਣਾ ਹੁੰਦਾ, ਇਸੇ ਜੀਵਨ 'ਚ ਆ ਜ਼ਿੰਦਗੀ 'ਚ ਹੀ ਹੋਣਾ ਹੁੰਦਾ ਯਾਰ। ਐਡੀ ਨੇਰ ਕਰਦੀ, ਐਡਾ ਧੱਕਾ ਯਾਰ, ਇਹਦਾ ਤਾਲਿਬਾਨੀਆਂ ਨੂੰ ਵੀ ਛੱਡ ਗਿਆ ਪਿੱਛੇ ਯਾਰ। ਇਹਦਾ ਜਿਵੇਂ ਪਾਕਿਸਤਾਨ ਚੱਲੀ ਜਾਂਦਾ, ਚੱਕ ਕੇ ਇਮਰਾਨ ਖਾਨ ਨੂੰ ਚੌਦਾਂ ਚੌਦਾਂ ਸਾਲ ਕੈਦ ਕਰਤੀ ਤਿੰਨ ਚਾਰ ਕੇਸਾਂ 'ਚ। ਉਹਦਾ ਜਿਹੜਾ ਹੁਣ ਵੋਟਾਂ ਨੇ ਕੱਲ੍ਹ ਜਾਂ ਪਰਸੋਂ ਪਾਕਿਸਤਾਨ 'ਚ, ਉੱਥੇ ਉਹਦਾ ਜਿਹੜਾ ਸੀਗਾ ਨਿਸ਼ਾਨ, ਚੋਣ ਦਾ ਨਿਸ਼ਾਨ ਸੀ ਬੈਟ, ਉਹ ਉਹ ਬੈਟ ਵੀ ਖੋਹ ਲਿਆ ਉਹਦੇ ਕੋਲੋਂ।
ਉਦੋਂ ਵੀ ਵੱਡੇ ਧੱਕੇ ਦੇ ਤੂੰ ਤਾਂ ਆਮ ਲੋਕਾਂ ਨਾਲ ਹੀ ਆ ਗਿਆ ਯਾਰ। ਜੇ ਇੱਥੇ ਆਹ ਲੋਕਾਂ ਨਾਲ ਹਾਲ ਹੋਣ ਲੱਗ ਗਿਆ ਤੇ ਇੱਥੇ ਇੱਥੇ ਸੁਰੱਖਿਅਤ ਬੰਦਾ ਕਿਹੜਾ ਯਾਰ? ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦਾ, ਤੈਨੂੰ ਆਪਣਾ ਕਿੰਨਾ ਫਿਕਰ ਆ ਕਿ ਮੇਰੇ ਘਰ ਵਾਲੀ ਕੋਲ ਬੱਚਾ ਹੋਣ ਵਾਲਾ, ਤੂੰ ਗੱਲ ਕਰਦਾ। ਠੀਕ ਹੈ ਭਾਈ, ਅਸੀਂ ਵੀ ਕਹਿੰਦੇ ਆ ਤੰਦਰੁਸਤ ਬੱਚਾ ਹੋਵੇ, ਅਸੀਂ ਇਨਸਾਨੀਅਤ ਦੇ ਖਿਲਾਫ ਨਹੀਂ, ਤੇਰੇ ਵਰਗੇ ਨਹੀਂ ਆ। ਤੈਨੂੰ ਕਿੰਨਾ ਫਿਕਰ ਆ ਸਟੇਜਾਂ ਦੇ ਉੱਤੇ ਚਾਅ ਕਿੰਨਾ ਤੈਨੂੰ ਵੀ ਮੇਰੇ ਘਰੇ ਇੱਕ ਪਰਿਵਾਰ ਦੇ ਵਿੱਚ ਨਵਾਂ ਜੀ ਆਉਣ ਵਾਲਾ, ਤੇ ਆਹ ਕਿਸੇ ਦੀਆਂ ਭੈਣਾਂ ਨਹੀਂ ਯਾਰ, ਕਿਸੇ ਦੀਆਂ ਕੁੜੀਆਂ ਨਹੀਂ ਜਿਨ੍ਹਾਂ ਤੇ ਅੱਜ ਤੂੰ ਜ਼ੁਲਮ ਢਾ ਰਿਹਾ। ਉਹ ਵੀ ਤਿੰਨ ਸੌ ਸੱਤ ਦਾ ਇਰਾਦਾ ਕਤਲ ਦਾ ਪਰਚਾ, ਭੰਨ ਤੋੜ ਜੀ, ਪੁਲਿਸ ਵਾਲੇ ਦੇ ਕਿਰਪਾਨ ਮਾਰੀ ਜੀ, ਕਿਵੇਂ ਕਹਾਣੀਆਂ ਬਣਾ ਕੇ ਮਿੰਟ ਲਾਉਂਦੇ ਨੇ ਯਾਰ ਕਹਾਣੀ ਕਰਨ ਨੂੰ ਯਾਰ। ਸੋ ਬਾਈ ਹੱਥ ਬੰਨ੍ਹ ਕੇ ਤੁਸੀਂ ਬਾਪੂ ਜੀ ਕੋਈ ਕਹਿਣਾ ਚਾਹੁੰਦੇ ਹੋ? ਬੋਲਿਆ ਨਹੀਂ ਜਾਂਦਾ।
ਸਰਪੰਚ ਮੈਂ ਬੋਲਦਾ।
ਹਾਂ ਤੁਸੀਂ, ਹਾਂ ਸਰਪੰਚ ਬੋਲਦੇ।
ਮੈਂ ਬੋਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਜਿੱਦੇ ਤਿੰਨ ਤਰੀਕ ਨੂੰ ਅਸੀਂ ਮੰਗਵਾਲ ਕੋਠੀ ਦੇ ਵਿੱਚ ਬੈਠੇ ਸੀ, ਸਾਨੂੰ ਉੱਥੋਂ ਡੀਐਸਪੀ ਨੇ ਚੱਕਿਆ ਗਾ, ਚੱਕ ਕੇ ਸਾਨੂੰ ਬਾਲੀਆਂ ਥਾਣੇ ਦੇ ਵਿੱਚ ਲਿਆਇਆ ਗਿਆ। ਸਾਨੂੰ ਅੱਠ ਵਜੇ ਦੇ ਤਕਰੀਬ, ਜਿੰਨਾ ਚਿਰ ਬਾਈ ਦਾ ਹੁਕਮ ਨਹੀਂ ਹੋਇਆ ਉਧਰੋਂ ਇਹਨਾਂ ਦੀ ਕੋਈ ਗੱਲਬਾਤ ਨਹੀਂ ਉਹਨਾਂ, ਉਦੋਂ ਬਾਅਦ ਪਹਿਲਾਂ ਸਾਨੂੰ ਕਿਸੇ ਪੁਲਿਸ ਨੇ ਕੱਢਿਆ ਨਹੀਂ ਹੈਗਾ। ਚੱਕ ਕੇ ਬਾਈ ਸਾਨੂੰ ਧਨੌਲੇ ਪਰਚੇ ਦੇ ਦਿੱਤਾ, ਕਹਿੰਦੇ ਪੰਜ ਛੇ ਵਜੇ ਪਰਚੇ ਵੀ ਸਰਪੰਚ ਇੱਥੇ ਸੀ। ਅਸੀਂ ਬਾਈ ਬਾਲੀਆਂ ਥਾਣੇ ਆਪਦਾ ਰਿਕਾਰਡ ਕਢਾ ਲਓ ਜਾ ਕੇ, ਅਸੀਂ ਥਾਣੇ ਦੇ ਵਿੱਚ ਸੀ ਬਾਈ। ਇੰਨੀ ਕੀ ਗੱਲ ਕਰਨੀ ਆ ਬਾਈ। ਵਾਹਿਗੁਰੂ ਜੀ ਕਾ ਖਾਲਸਾ।
ਸੋ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਹੁਣ ਇਹ ਕੀ ਕਰ ਰਹੇ ਆ, ਹੁਣ ਪੁਲਿਸ ਕਿਹੜੇ ਕੰਮਾਂ ਤੇ ਉਤਰੀ ਹੋਈ ਆ? ਕਿਸੇ ਵੀ ਵੱਖ-ਵੱਖ ਥਾਣਿਆਂ ਦੇ ਐਸਐਚਓ ਮੁੰਡਿਆਂ ਨੂੰ ਫੋਨ ਕਰਦੇ ਆ ਜਿਹੜੇ ਉਹਦੇ ਇਕੱਠ ਚ ਆਏ ਜਾਂ ਸਾਡੇ ਨਾਲ ਜੁੜੇ ਹੋਏ ਆ, ਤੁਸੀਂ ਥਾਣੇ ਆ ਕੇ ਜਾਓ ਜੀ। ਉਹ ਜਾਂਦੇ ਆ, ਤੁਹਾਡਾ ਜੀ ਨਾਨਕੇ ਕਿੱਥੇ ਆ, ਤੁਹਾਡੀਆਂ ਮਾਸੀਆਂ ਕਿੱਥੇ ਆ ਜੀ, ਕਿੰਨੀਆਂ ਮਾਸੀਆਂ ਤੁਹਾਡੀਆਂ, ਭੂਆ ਕਿੰਨੀਆਂ ਜੀ ਕਿੱਥੇ ਵਿਆਹੀਆਂ ਹੋਈਆਂ, ਸਾਰਾ ਰਿਕਾਰਡ ਤਿਆਰ ਕਰ ਰਿਹਾ। ਤੁਹਾਡੀ ਕਿਹੜੀ ਆਈਡੀ ਚੱਲਦੀ ਹੈ ਜੀ। ਜਾਣੀ ਇੱਕ ਡਰ, ਇੱਕ ਦਹਿਸ਼ਤ ਬਣਾਈ ਜਾ ਰਹੀ ਹੈ ਦਿਲਾਂ ਦੇ ਅੰਦਰ, ਲੋਕਾਂ ਦੇ ਅੰਦਰ ਵੀ ਉੱਠ ਕੇ ਤੁਰਨ ਨਾ। ਜਿਵੇਂ ਆਪਾਂ ਦੇਖਿਆ ਨਾ ਉਦੋਂ ਜਦੋਂ ਐਨਐਸਏ ਲੱਗੀ ਆ ਮੁੰਡਿਆਂ ਤੇ, ਉਦੋਂ ਵੀ ਆਹੀ ਮਾਹੌਲ ਸੀ। ਉਹੀ ਮਾਹੌਲ ਦੇ ਉੱਤੇ ਪੁਲਿਸ ਫਿਰ ਤੁਰ ਪਈ ਦਬਕਾਉਣ ਦੇ ਲਈ। ਕੋਈ ਐਸਐਚਓ ਫੋਨ ਕਰਦਾ, ਕੋਈ ਸੀ ਇੰਚਾਰਜ ਫੋਨ ਕਰਦਾ, ਕੋਈ ਡੀਐਸਪੀ ਫੋਨ ਕਰਦਾ ਕਿ ਆਓ ਜੀ ਉੱਥੇ ਆ ਕੇ ਜਾਓ। ਪਹਿਲਾਂ ਤਾਂ ਮੈਂ ਇਹ ਸਾਰਿਆਂ ਨੂੰ ਮੇਰੀ ਧਿਆਨ ਨਾਲ ਬੇਨਤੀ ਸੁਣ ਲਓ ਮੇਰਾ ਵੀਰ, ਇਹ ਡਰ, ਇਹ ਦਹਿਸ਼ਤ ਦਾ ਜਿਹੜਾ ਦਿਲਾਂ 'ਚ ਖੌਫ ਹੈ ਕੱਢ ਦਿਓ, ਇਹ ਕੱਢ ਦਿਓ। ਕੱਫਣ ਸਿਰਾਂ ਤੇ ਬੰਨਣੇ ਪੈਣੇ ਆ, ਕੋਈ ਗੱਲ ਨਹੀਂ, ਤੂੰ ਚਲਾ ਗੋਲੀਆਂ, ਤੂੰ ਚਲਾ ਡਾਂਗਾਂ, ਤੇਰੇ ਜ਼ਬਰ ਦਾ, ਤੇਰੇ ਜ਼ੁਲਮ ਦਾ ਮੁਕਾਬਲਾ ਮੈਂ ਤੈਨੂੰ ਤਿੰਨ ਸਾਲ ਲੈ ਗਏ, ਲਾ ਦੇ ਜ਼ੋਰ ਜਿੰਨਾ ਲੱਗਦਾ। ਮੈਂ ਬੇਨਤੀ ਤੁਹਾਨੂੰ ਇਹ ਕਰਦਾ, ਕੋਈ ਪੁਲਿਸ ਵਾਲਾ ਫੋਨ ਕਰਦਾ, ਕੋਈ ਥਾਣੇਦਾਰ ਕਰਦਾ, ਕੋਈ ਡੀਐਸਪੀ ਕਰਦਾ ਵੀ ਥਾਣੇ ਆਓ, ਦਫ਼ਤਰ ਆਓ, ਸਪਸ਼ਟ ਜਵਾਬ ਦਿਓ ਅਸੀਂ ਨਹੀਂ ਆਉਣਾ। ਸਾਡੇ ਖਿਲਾਫ ਕੋਈ ਵਾਰੰਟ ਜਾਰੀ ਹੋਇਆ, ਸਾਡੇ ਖਿਲਾਫ ਕੋਈ ਮੁਕੱਦਮਾ ਦਰਜ ਹੋਇਆ ਤਾਂ ਦੱਸੋ, ਸਾਡੀ ਗ੍ਰਿਫਤਾਰੀ ਪਾ ਦਿਓ। ਪਰ ਕਿਸੇ ਦੇ ਬੁਲਾਉਣ ਦੇ ਉੱਤੇ, ਜੇ ਬੁਲਾਉਂਦੇ ਵੀ ਆ, ਨਾਲ ਮੀਡੀਆ ਲੈ ਕੇ ਜਾਓ, ਨਾਲ ਆਪਣਾ ਕੋਈ ਵਕੀਲ ਲੈ ਜਾਓ ਜਾਂ ਸਾਡੇ ਨਾਲ ਸੰਪਰਕ ਕਰ ਲਿਆ ਕਰੋ, ਜਿਹੜੇ ਵੀ ਬੰਦੇ ਨੂੰ ਜਿੱਥੇ ਵੀ ਇੱਕ ਦੇ ਬੁਲਾਉਂਦੇ ਆ। ਇਹ ਜਾਣਾ ਛੱਡ ਦਿਓ। ਇਹ ਉਹੀ ਗੱਲ ਡਰ ਪਾ ਦਿੰਦੇ ਆ, ਦਹਿਸ਼ਤ ਪਾ ਦਿੰਦੇ ਆ, ਮਾਹੌਲ ਹੈ ਜਾਂ ਸਿਰਜਦੇ ਆ। ਹੁਣ ਆਹ ਜਿਹੜਾ ਸਿਸਟਮ ਰਚਿਆ ਗਿਆ ਨਾ, ਅਸਲ ਇਹਨਾਂ ਦੇ ਮਨ 'ਚ ਸ਼ਾਇਦ ਪਹਿਲਾਂ ਹੀ ਇਹ ਬੇਈਮਾਨੀ, ਇਹ ਖੋਟ ਸੀਗੀ।
ਵੀ ਜਿਹੜੇ ਬੋਲਣ ਵਾਲੇ ਬੰਦੇ ਉਹ ਦੱਬ ਲਓ, ਪਰਿਵਾਰ ਦੱਬ ਲਓ, ਪਰਿਵਾਰ ਘਰਾਂ 'ਚ ਇਹ ਇੱਥੋਂ ਤੱਕ ਵੀ ਆ ਜਾਂਦੇ ਆ। ਫਿਰ ਉਹਨਾਂ ਦਾ ਕਈ ਵਾਰ ਘਰਾਂ ਦੇ ਪਸ਼ੂ ਡੰਗਰ ਖੋਲ ਦਿੰਦੇ ਆ, ਕੋਈ ਪਸ਼ੂਆਂ ਨੂੰ ਪੱਠੇ ਵੀ ਪਾਉਣ ਆਵੇ ਉਹਦੇ ਵੀ ਚਾਰ ਡਾਂਗਾ ਮਾਰ ਦਿੰਦੇ ਆ ਘਰਾਂ 'ਚ। ਮੇਰੇ ਘਰ 'ਚ ਹੋਇਆ ਸੀ, ਮੇਰੇ ਪਸ਼ੂ ਵੀ ਖੋਲ ਡੰਗਰ ਛੱਡ ਤੇ ਮੇਰੇ ਸੰਗਲ ਲਾ ਦੇ, ਕੋਈ ਪਿੰਡ 'ਚੋਂ ਬੰਦਾ ਆਇਆ ਉਹਦੇ ਡਾਂਗਾ ਮਾਰ ਕੇ ਭਜਾਤਾ। ਮੇਰੇ ਘਰ 'ਚ ਪਾਣੀ ਛੱਡ ਕੇ ਮੋਟਰ ਸਾਰਾ ਘਰ ਹੀ ਭਰਤਾ ਮੇਰਾ। ਮੇਰੀ ਮਾਂ ਨੂੰ, ਮੇਰੇ ਘਰ ਵਾਲੀ ਨੂੰ, ਮੇਰੀਆਂ ਚਾਰ ਭੂਆ ਨੇ ਇੱਕੀ ਦਿਨ ਪੁਲਿਸ ਨੇ ਬਾਕੀ ਉਹ ਥਾਣੇ ਲੈ ਗਏ, ਆਹ ਥਾਣੇ ਲੈ ਗਏ, ਇੱਕੀ ਦਿਨਾਂ ਹੀ ਥਾਣੇ 'ਚ ਘੁਮਾਈ ਫਿਰਦੇ ਰਹੇ ਆ। ਇਹ ਬੁੱਚੜਪਣਾ ਹੁੰਦਾ। ਸੋਡਾ ਰੌਲਾ ਕਿਸੇ ਬੰਦੇ ਨਾਲ ਆ, ਬੰਦੇ ਨਾਲ ਵੀ ਕੀ ਰੌਲਾ, ਸਾਡਾ ਕੋਈ ਵੱਟ ਦਾ ਰੌਲਾ ਯਾਰ। ਅਸੀਂ ਪੰਜਾਬ ਦਾ ਕੋਈ ਨੁਕਸਾਨ ਕਰ ਰਹੇ ਹਾਂ? ਅਸੀਂ ਕੀ ਕਰ ਰਹੇ ਹਾਂ ਯਾਰ? ਅਸੀਂ ਭਗਵੰਤ ਨੇ ਡਾਂਗ ਮਾਰੀ ਆ, ਸਵਾਲ ਹੀ ਪੁੱਛ ਰਹੇ ਆ ਨਾ, ਉਹ ਬਰਦਾਸ਼ਤ ਨਹੀਂ ਹੁੰਦੇ ਯਾਰ। ਇਸ ਕਰਕੇ ਬਾਈ ਤੁਹਾਨੂੰ ਨੌਜਵਾਨ ਨੂੰ ਖਾਸ ਅਪੀਲ ਆ ਪੰਜਾਬ ਦੇ ਲੋਕੋ, ਜੇ ਅੱਜ ਡਰ ਗਏ ਨਾ ਬਾਈ, ਆ ਯਾਦ ਰੱਖਿਓ ਮੇਰਾ ਭਰਾ ਹੱਥ ਬੰਨ੍ਹਦਾ ਤੁਹਾਡੇ ਅੱਗੇ। ਦੇਖਿਓ ਜੇ ਅੱਜ ਤੁਸੀਂ ਚੁੱਪ ਕਰਕੇ ਘਰਾਂ 'ਚ ਬਹਿ ਗਏ, ਡਰ ਗਏ, ਦਬ ਗਏ, ਨਾ ਨਿਕਲੇ, ਨਾ ਵਿਰੋਧ ਕੀਤਾ, ਆ ਆਉਣਾ ਕੇਜਰੀਵਾਲ ਨੇ ਇੱਕ ਦੋ ਦਿਨਾਂ ਨੂੰ ਇੱਥੇ, ਉਹਨੂੰ ਡਟ ਕੇ, ਉਹਦਾ ਡਟ ਕੇ ਵਿਰੋਧ ਕਰਨਾ ਸੀ, ਡਟ ਕੇ ਆਉਣਾ ਕੇਜਰੀਵਾਲ ਨੇ, ਘੇਰਨਾ ਪੰਜਾਬ ਦੇ ਲੋਕ ਉੱਠ ਕੇ ਘੇਰਨਗੇ, ਅਸੀਂ ਨਹੀਂ। ਸਾਨੂੰ ਤਾਂ ਉਹਦਾ ਤੈਨੂੰ ਫੜ ਲੈਣ, ਚੱਕ ਕੇ ਜੇਲ੍ਹ ਸਿੱਟ ਦੇਣ, ਠੋਕਣ। ਇਹ ਪੈਣਗੇ ਹਰ ਹਰ ਇੱਕ ਘਰ ਨੂੰ ਪੈਣਗੇ ਯਾਰ, ਇਹ ਇਹ ਦੱਬਣਗੇ ਹਰ ਘਰ ਨੂੰ ਪੈਣ। ਇਹੀ ਤਾਂ ਡਰ ਹੁੰਦਾ, ਇਹੀ ਦਹਿਸ਼ਤ ਹੁੰਦੀ ਹੈ ਵੀ ਆਹ ਦੱਬ ਲਿਆ ਤੇ ਹੁਣ ਤਾਂ ਪੰਜਾਬ ਦੇ ਲੋਕ ਉਹ ਲੱਖਾਂ ਤੇ ਵੀ ਪਰਚਾ ਦੇਤਾ, ਕੁੜੀਆਂ ਤੇ ਵੀ ਦੇਤਾ, ਬਾਪੂ ਤੇ ਵੀ ਦੇਤਾ, ਭਰਾ ਤੇ, ਉਹ ਸਾਰੇ ਪਿੰਡ ਵਾਲੇ। ਹੁਣ ਇਹੀ ਬੰਦੇ ਜਿਹੜੇ ਪਿੰਡ ਦੇ ਬੈਠੇ ਨੇ ਜਾਂ ਪੰਚਾਇਤ ਆ ਜਾਂ ਇਹੀ ਬੰਦੇ ਪੈਰਵਾਈ ਕਰ ਰਹੇ ਸੀ, ਇਹੀ ਬੰਦੇ ਹੁਣ ਇਕੱਠ ਬੱਠ ਨੂੰ ਇਕੱਠਾ ਕਰਨਾ, ਉਹਨਾਂ ਤੋਂ ਤਾਂ ਡਰ ਜਾਂਦਾ ਬੰਦਾ। ਸੋ ਇਸ ਕਰਕੇ ਬਾਈ ਡਰਨ ਦੀ ਲੋੜ ਨਹੀਂ, ਯਾਦ ਰੱਖਿਓ ਜੇ ਅੱਜ ਨਾ ਨਾ ਬਾਈ ਬੋਲੇ, ਗੱਲ ਤੁਹਾਡੇ ਘਰਾਂ ਤੱਕ ਆਉਣੀ ਹੈ ਬਾਈ, ਹਰ ਘਰ ਤੱਕ ਆਉਣੀ ਹੈ। ਤੇ ਬਹੁਤ ਖਤਰਨਾਕ, ਅਸੀਂ ਬਾਰ-ਬਾਰ ਕਹਿੰਦੇ ਹਾਂ, ਬੜਾ ਖਤਰਨਾਕ ਸਮਾਂ ਆਉਣ ਵਾਲਾ ਪੰਜਾਬ ਦੇ ਉੱਤੇ। ਬਹੁਤ ਮਾੜੀਆਂ ਨੀਤੀਆਂ, ਮਾੜੇ ਕਾਨੂੰਨ ਤੁਹਾਡੀਆਂ ਨਸਲਾਂ ਨੂੰ ਤਬਾਹ ਕਰਨ ਦੀਆਂ ਸਕੀਮਾਂ ਘਾੜੀ ਬੈਠੇ ਆ। ਹੱਥ ਬੰਨ੍ਹਦਾ ਤੁਹਾਡੇ ਅੱਗੇ, ਇਕੱਠੇ ਹੋ ਜਾਓ ਮੇਰੇ ਵੀਰ, ਇਕੱਠੇ ਹੋ ਜਾਓ ਯਾਰ। ਮਸਲਾ ਸਾਡਾ ਨਹੀਂ ਆ ਵੀ ਸਾਡੀ ਖਾਤਰ ਹੋਣਾ, ਅਸੀਂ ਵੀ ਲੜਦੇ ਪੰਜਾਬ ਖਾਤਰ ਹੀ ਫਿਰਦੇ ਆ ਯਾਰ। ਵੀ ਆਓ ਇਕੱਠੇ ਹੋ ਕੇ ਲੜਨਾ ਪੈਣਾ, ਜਵਾਬ ਇੱਟ ਦਾ ਪੱਥਰ ਨਾਲ ਦੇਣਾ ਪੈਣਾ। ਐਂ ਤਾਂ ਫਿਰ ਠੀਕ ਆ, ਜੋ ਮਰਜ਼ੀ ਕਰਕੇ ਦੱਬ ਦੇਣਗੇ ਇਹ, ਚੁੱਪ ਕਰ ਜਾਓ। ਆਪਾਂ ਪਹਿਲਾਂ ਵੀ ਚੁੱਪ ਕਰਦੇ ਰਹੇ, ਆਪਾਂ ਪਹਿਲਾਂ ਵੀ ਇਹੀ ਡਰ ਕੇ ਘਰਾਂ 'ਚ ਵੜ ਗਏ, ਨੈੱਟ ਬੰਦ ਕਰਤੇ, ਫੋਰਸਾਂ ਮੰਗਾ ਲਈਆਂ, ਤੇ ਜਦੋਂ ਸਾਰਾ ਪੰਜਾਬ ਉੱਠਿਆ ਹੁੰਦਾ ਆ ਆ ਨੌਬਤ ਨਹੀਂ ਸੀ ਆਉਣੀ। ਇਹਨੂੰ ਪੈ ਗਿਆ।